ਹਾਂਜੀ ਬੇਟੇ, ਅੱਜ ਆਪਾਂ ਜਮਾਤ 8ਵੀਂ ਦਾ ਅਗਲਾ ਸਾਡਾ ਪਾਠ ਹੈਗਾ ਵਾ ਜਿਓਮੈਟਰੀ ਦਾ, ਛੋਹਤ ਰੇਖਾਵਾਂ ਅਤੇ ਚੱਕਰ। ਇਹਦਾ ਜਿਹੜਾ ਪਹਿਲਾ ਸਵਾਲ ਆ, ਉਹਦੀ ਰਕਮ ਆ, ਦਿੱਤੇ ਹੋਏ ਤਿੰਨ ਬਿੰਦੂ ABC ਵਿੱਚੋਂ ਲੰਘਦਾ ਇੱਕ ਚੱਕਰ ਖਿੱਚੋਜਦੋਂ ਕਿ ਤਿੰਨੇ ਬਿੰਦੂ ਸਰਲ ਰੇਖਾ ਵਿੱਚ ਨਾ ਹੋਣ। ਤਾਂ ਆਪਾਂ ਕੀ ਕਰਨਾ? ਇੱਕ ਬਿੰਦੂ ਇੱਥੇ ਲੈ ਲਿਆ, ਇੱਕ ਬਿੰਦੂ ਇੱਥੇ ਲੈ ਲਿਆ ਔਰ ਇੱਕ ਬਿੰਦੂ ਇੱਧਰ ਲੈ ਲਿਆ, ਠੀਕ ਹੈ। ਤਿੰਨੇ ਬਿੰਦੂ ਜਿਹੜੇ ਆ ਉਹ ਸਰਲ ਰੇਖਾ ਵਿੱਚ ਨਹੀਂ ਲਏ। ਫਿਰ ਆਪਾਂ ਸਕੇਲ ਦੇ ਨਾਲ ਇਹਨਾਂ ਤਿੰਨੇ ਬਿੰਦੂਆਂ ਨੂੰ ਮਿਲਾ ਦਿੱਤਾ। ਆਹ ਬਿੰਦੂ ਸਾਡਾ A, ਆਹ ਬਿੰਦੂ ਸਾਡਾ B, ਆਹ ਬਿੰਦੂ ਸਾਡਾ C। ਇਹ ਤਿੰਨੇ ਬਿੰਦੂ ਸਰਲ ਰੇਖਾ ਵਿੱਚ ਨਹੀਂ ਹੈ। ਹੁਣ ਕੀ ਕਰਨਾ ਅਸੀਂ? ਪ੍ਰਕਾਰ ਲੈ ਲਈ, ਅੱਧ ਨਾਲੋਂ ਵੱਧ ਪ੍ਰਕਾਰ ਖੋਲ ਕੇ ਚਾਪ ਲਾਵਾਂਗੇ A ਬਿੰਦੂ ਤੇ ਪ੍ਰਕਾਰ ਰੱਖ ਕੇ। ਉਨੀ ਹੀ ਪ੍ਰਕਾਰ ਖੋਲ ਕੇ B ਬਿੰਦੂ ਤੇ ਪ੍ਰਕਾਰ ਰੱਖ ਕੇ ਚਾਪ ਲਾਵਾਂਗੇ। ਫਿਰ ਇਸ B ਬਿੰਦੂ ਤੋਂ ਇੱਧਰ ਚਾਪ ਲਾ ਦਾਂਗੇ। ਔਰ C ਬਿੰਦੂ ਤੇ ਪ੍ਰਕਾਰ ਰੱਖ ਕੇ ਵੀ ਅਸੀਂ ਚਾਪ ਲਾ ਦਾਂਗੇ, C ਬਿੰਦੂ ਤੇ ਪ੍ਰਕਾਰ ਰੱਖ ਕੇ। ਠੀਕ ਹੈ। ਇਸ ਤੋਂ ਬਾਅਦ ਅਸੀਂ ਇਹ ਜਿੱਥੇ ਦੋਨੇ ਚਾਪਾਂ ਕੱਟਦੀਆਂ ਨੇ AB ਦੀਆਂ, ਉਹਨਾਂ ਨੂੰ ਪਹਿਲਾਂ ਆਪਾਂ ਡਾਟਡ ਮਿਲਾ ਲਈਏ। ਇਸੇ ਤਰੀਕੇ ਨਾਲ BC ਦੀਆਂ ਜਿਹੜੀਆਂ ਆਪਾਂ ਦੋ ਚਾਪਾਂ ਲਾਈਆਂ, ਉਹਨਾਂ ਨੂੰ ਵੀ ਆਪਾਂ ਆਪਸ ਵਿੱਚ ਮਿਲਾ ਲਈਏ। ਇਹ ਹੁਣ ਦੋਨੇ ਚਾਪਾਂ ਬਿੰਦੂ O ਤੇ ਛੂੰਹਦੀਆਂ ਨੇ। ਹੁਣ ਅਸੀਂ ਕੀ ਕਰਾਂਗੇ? O ਬਿੰਦੂ ਤੇ ਪ੍ਰਕਾਰ ਰੱਖਾਂਗੇ। ਇਹ ਦੇਖਾਂਗੇ ਵੀ ਸਾਡੇ ਕੋਲੇ ਸਾਰੇ ਬਿੰਦੂਆਂ ਵਿੱਚ ਦੀ ਜਿਹੜੀ ਉਹ ਚਾਪ ਨਿਕਲ ਰਹੀ ਆ।
ਤਿੰਨੇ ਬਿੰਦੂ ਆਪਾਂ ਚੈੱਕ ਕਰ ਲੈਣੇ, ਠੀਕ ਆ। ਹੁਣ ਸਾਡੇ ਤਿੰਨਾਂ ਬਿੰਦੂਆਂ ਵਿੱਚ ਦੀ ਉਹ ਬਿੰਦੂ ਤੇ ਪ੍ਰਕਾਰ ਰੱਖ ਕੇ ਜਦੋਂ ਅਸੀਂ ਚੱਕਰ ਲਾਇਆ ਤਾਂ ਉਹ ਚੱਕਰ ਸਾਡਾ ਤਿੰਨਾਂ ਬਿੰਦੂਆਂ ਵਿੱਚ ਦੀ ਹੋ ਕੇ ਵੀ ਲੰਘਦਾ, ਠੀਕ ਹੈ। ਇਸ ਤਰੀਕੇ ਨਾਲ ਅਸੀਂ ਤਿੰਨਾਂ ਬਿੰਦੂਆਂ ਵਿੱਚੋਂ ਦੀ ਲੰਘਦਾ ਹੋਇਆ ਇੱਕ ਚੱਕਰ ਖਿੱਚਿਆ। ਦੁਬਾਰਾ ਫਿਰ ਦੇਖ ਲਓ ਕਿਵੇਂ ਕੀਤਾ ਸਵਾਲ। ਅਸੀਂ ਤਿੰਨੇ ਬਿੰਦੂ ਸਰਲ ਰੇਖਾ ਵਿੱਚ ਨਹੀਂ ਲੈਣੇ, ਇੱਕ ਬਿੰਦੂ ਇੱਥੇ ਲੈ ਲਿਆ, ਇੱਕ ਇੱਥੇ, ਇੱਕ ਇੱਥੇ। ਪਹਿਲਾਂ AB ਦਾ ਪ੍ਰਕਾਰ ਨਾਲ ਅੱਧ ਕਰ ਲਿਆ, ਫਿਰ BC ਦਾ ਪ੍ਰਕਾਰ ਨਾਲ ਅੱਧ ਕਰ ਲਿਆ। ਜਿੱਥੇ ਦੋਨੇ ਅੱਧ ਕੱਟਦੇ ਆ ਉਸ ਉਹ ਬਿੰਦੂ ਤੇ ਪ੍ਰਕਾਰ ਰੱਖ ਕੇ ABC ਬਿੰਦੂ ਨੂੰ ਛੂੰਹਦਾ ਹੋਇਆ ਚੱਕਰ ਲਗਾ ਦੇਣਾ। ਸਮਝ ਲੱਗ ਗਈ ਬੇਟੇ? ਇਹਨੂੰ ਨਾ ਹੁਣ ਆਪਣੀਆਂ ਕਾਪੀਆਂ ਦੇ ਕਰਕੇ ਦੇਖਿਓ।